ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਜਿੱਥੇ ਪੂਰੀ ਤਰ੍ਹਾਂ ਪੁਲਿਸ ਮੁਸਤੈਦ ਹੈ, ਉੱਥੇ ਹੀ ਇਸ ਦੇ ਨਾਲ ਚੋਣ ਪ੍ਰਚਾਰ ਵੱਲੋਂ ਵੀ ਕਈ ਤਰ੍ਹਾਂ ਦੀਆਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ। ਪਰ ਇਸ ਦੇ ਬਾਵਜੂਦ ਵੀ ਕਦੇ ਆਟੋ 'ਚੋਂ ਕਰੋੜਾਂ ਰੁਪਏ ਫੜੇ ਜਾਂਦੇ ਨੇ ਤੇ ਕਦੇ ਗੱਡੀਆਂ 'ਚੋਂ ਲੱਖਾਂ ਰੁਪਏ। ਜੀ ਹਾਂ, ਇਸੇ ਤਰ੍ਹਾਂ ਹੀ jalandhar ਦੇ ਵਿੱਚ ਨਾਕੇਬੰਦੀ ਦੌਰਾਨ ਪੁਲਿਸ ਨੇ ਜਦੋਂ ਇਸ ਕਾਲੇ ਰੰਗ ਦੀ ਗੱਡੀ ਨੂੰ ਰੋਕਿਆ ਤਾਂ ਇਸ ਦੀ ਤਲਾਸ਼ੀ ਲਈ ਗਈ ਤਾਂ ਗੱਡੀ ਦੇ ਵਿੱਚੋਂ ਰੱਖੇ ਇਸ ਕਾਲੇ ਬੈਗ ਦੇ ਵਿੱਚੋਂ ਲੱਖਾਂ ਰੁਪਏ ਬਰਾਮਦ ਕੀਤੇ ਗਏ ਨੇ। ਕੜਕਦੇ ਕੜਕਦੇ ਗਾਂਧੀ ਵਾਲੇ ਲੱਖਾਂ ਰੁਪਏ ਦੇ ਨੋਟ ਦੇਖ ਇੱਕ ਵਾਰ ਤਾਂ ਪੁਲਿਸ ਮੁਲਾਜ਼ਮ ਵੀ ਦੰਗ ਰਹਿ ਗਏ। ਜਦੋਂ ਇਹਨਾਂ ਪੈਸਿਆਂ ਬਾਬਤ ਵਪਾਰੀ ਨੂੰ ਸਵਾਲ ਪੁੱਛੇ ਗਏ ਤਾਂ ਉਸਨੇ ਜੋ ਅੱਗੇ ਕਿਹਾ ਉਹ ਸੁਣੋ।
ਸਕਾਈਲਾਰਕ ਚੌਂਕ ਨਾਕਾ ਲੱਗਾ ਜੀ ਲੋਕ ਸਭਾ ਚੋਣਾਂ ਦੌਰਾਨ। ਉਸ ਨਾਕੇ ਤੇ ਆਪਾਂ ਗੱਡੀ ਰੋਕੀ ਇੱਕ ਆਹ ਵਾਲੀ MG Hector, ਤੇ ਇਸ ਗੱਡੀ ਦੇ ਵਿੱਚੋਂ ਉਹ ਜਿਹੜੇ ਮਾਲਕ ਸੀ ਉਹਨਾਂ ਨੇ ਆਪਣਾ ਜੰਗ ਬਹਾਦਰ ਸਿੰਘ ਦੱਸਿਆ, ਔਰ ਇੱਥੇ ਜਿਹੜੇ ਫਗਵਾੜਾ ਗੇਟ ਨੇ ਬਲਬੀਰ ਸਿੰਘ ਐਂਡ ਸੰਸ ਨਾਮ ਦੀ ਦੁਕਾਨ ਹੈ, ਤੇ ਇਹਨਾਂ ਦੇ ਅੱਗੇ ਬੈਗ ਪਿਆ ਸੀ ਕਾਲੇ ਰੰਗ ਦਾ ਹੈਂਡ ਬੈਗ, ਉਹਨੂੰ ਚੈੱਕ ਕੀਤਾ, ਉਹਦੇ ਵਿੱਚੋਂ 5,58,400 ਰੁਪਏ ਬਰਾਮਦ ਹੋਏ ਆ। ਜੋ SSC team ਦੇ ਇੰਚਾਰਜ ਨੇ ਚੈੱਕ ਕੀਤੀ, ਇਹਨਾਂ ਇੱਕ ਸਟੇਟਮੈਂਟ ਦਿਖਾ ਰਹੇ ਆ, ਉਹ ਸਫੀਸ਼ੀਐਂਟ ਨਹੀਂ ਹੈ ਜੀ। ਇਲੈਕਸ਼ਨ ਕਮਿਸ਼ਨ ਦੇ ਕੋਡ ਆਫ ਕੰਡਕਟ ਮੁਤਾਬਕ 50,000 ਤੋਂ ਉੱਪਰ ਅਮਾਉਂਟ ਲੈ ਕੇ ਕਿਤੇ ਵੀ ਜਾਣਾ ਆਪਾਂ ਹੈਂਡਲ ਨਹੀਂ ਕਰ ਸਕਦੇ, ਤੇ ਇਸ ਲਈ ਇਹਨੂੰ ਸੀਜ਼ਰ ਜ਼ਬਤ ਕੀਤਾ ਗਿਆ। ਇਹ ਖਜ਼ਾਨੇ ਜਮ੍ਹਾਂ ਕਰਵਾ ਰਹੇ ਆ ਜੀ, ਅੱਗੇ ਆਪਣੇ ਡਾਕੂਮੈਂਟਸ ਦਿਖਾ ਕੇ ਆਪਣੇ ਲੈ ਸਕਦੇ ਆ ਜੀ।
ਤੇ ਸਰ, ਉਹਨਾਂ ਦਾ ਕਹਿਣਾ ਮੈਂ ਬੈਂਕ ਜਮ੍ਹਾਂ ਕਰਾ ਰਿਹਾ ਸੀ, ਜਿਹੜਾ ਮੈਂ ਸਟੇਟਮੈਂਟ ਵੀ ਦਿਖਾਈ ਹੈਗੀ ਹੈ।
ਨਹੀਂ, ਉਹ ਮੈਂ ਨਹੀਂ ਉਹਨਾਂ ਕਰ ਸਕਦਾ, ਉਹਨੂੰ ਸਫੀਸ਼ੀਐਂਟ ਜਿਹੜਾ ਕਰਨਾ ਇਹਨਾਂ ਦੀ ਸੈਟਲਮੈਂਟ ਜਿਹੜੀ ਤਸੱਲੀ ਕਰਾਉਣੀ ਹੈ ਉਹ ਸੰਬੰਧਿਤ ਡਿਪਾਰਟਮੈਂਟ ਦੀ ਕਰਾਉਣੀ ਹੈ, SSC ਟੀਮਾਂ ਦੀ ਕਰਾਉਣੀ ਹੈ।
ਜਿਹੜਾ ਕੈਸ਼ ਆ ਹੁਣ ਕਿੱਥੇ ਜਮ੍ਹਾਂ ਕਰਵਾਇਆ ਜੀ?
ਹੁਣ ਅਸੀਂ ਇਹਨੂੰ ਖਜ਼ਾਨੇ ਜਮ੍ਹਾਂ ਕਰਵਾਵਾਂਗੇ ਜੀ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਵਪਾਰੀ ਦੇ ਕੋਲੋਂ ਜੋ 5 ਲੱਖ ਰੁਪਏ ਬਰਾਮਦ ਕੀਤੇ ਗਏ ਨੇ, ਉਹਨਾਂ ਦਾ ਵਪਾਰੀ ਦੇ ਕੋਲ ਕੋਈ ਵੀ ਦਸਤਾਵੇਜ਼ ਨਹੀਂ ਮਿਲਿਆ, ਜਿਸ ਦੇ ਚੱਲਦੇ 5 ਲੱਖ ਰੁਪਏ ਨੂੰ ਬਰਾਮਦ ਕਰਕੇ ਸਰਕਾਰੀ ਖਜ਼ਾਨੇ ਦੇ ਵਿੱਚ ਜਮ੍ਹਾਂ ਕਰਵਾਏ ਜਾਣਗੇ। ਬਾਕੀ ਅੱਗੇ ਦੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।